ਸੋ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਪਿਆਰੇ ਵੀਰੋ, ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ, ਇਹ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ ਨੇ। ਸੋ doctor B R Ambedkar model school ਵਿਖੇ ਅਸੀਂ ਮੌਜੂਦ ਹਾਂ। ਸੋ ਖਾਲਿਸਤਾਨੀ ਪਤਵੰਤ ਸਿੰਘ ਪੰਨੂ, ਉਹਨਾਂ ਵੱਲੋਂ ਇੱਕ ਬੜਾ ਹੀ ਸ਼ਰਮਨਾਕ ਬਿਆਨ ਜਿਹੜਾ ਅ, ਸਾਡੇ ਦੇਸ਼ ਦੇ ਕਾਨੂੰਨ ਮੰਤਰੀ ਡਾਕਟਰ ਭੀਮ ਰਾਓ ਅੰਬੇਡਕਰ ਹੁਣਾਂ ਦੇ ਖਿਲਾਫ ਦਿੱਤਾ ਗਿਆ। ਸੋ doctor B R Ambedkar memorial committee ਦੇ ਪ੍ਰਧਾਨ ਸਾਹਿਬ ਔਰ ਬਾਕੀ ਸਾਰੇ ਅਹੁਦੇਦਾਰ ਮੌਜੂਦ ਨੇ। ਸੋ ਇਹਨਾਂ ਨੂੰ ਪੁੱਛਣੇ ਆ ਕਿ ਕੀ। ਹਾਂਜੀ, ਜੈ ਭੀਮ ਪ੍ਰਧਾਨ ਸਾਹਿਬ।
ਜੈ ਭੀਮ ਜੀ।
ਪ੍ਰਧਾਨ ਸਾਹਿਬ, ਇੱਕ ਬੜਾ ਹੀ ਸ਼ਰਮਨਾਕ ਬਿਆਨ ਜਿਹੜਾ ਪੰਨੂ ਵੱਲੋਂ ਦਿੱਤਾ ਗਿਆ ਔਰ ਅਮਰੀਕਾ ਵਿੱਚੋਂ ਬੈਠਾ ਖਾਲਿਸਤਾਨੀ ਬਾਬਾ ਸਾਹਿਬ ਵਾਸਤੇ ਬਹੁਤ ਹੀ ਅਪਸ਼ਬਦ ਬੋਲ ਰਿਹਾ, ਕੀ ਕਹੋਗੇ ਤੁਸੀਂ?
ਮੈਂ ਹੁਣੇ ਹੁਣੇ ਉਹਨਾਂ ਦਾ ਬਿਆਨ ਸੁਣਿਆ ਆ। ਮੈਨੂੰ ਬਿਆਨ ਬੜਾ ਮੰਦਭਾਗਾ ਨਜ਼ਰ ਆਇਆ ਕਿ ਉਹਨਾਂ ਨੂੰ ਇਦਾਂ ਦੇ ਆਪਾਂ ਸ਼ਬਦ ਨਹੀਂ ਬੋਲਣੇ ਚਾਹੀਦੇ, ਕਿਉਂਕਿ ਅਸੀਂ ਅੱਜ ਤੱਕ ਕਦੀ ਕਿਸੇ ਦੇ ਗੁਰੂ ਪੀਰਾਂ ਦੇ ਉੱਤੇ ਕਦੀ ਵੀ ਕਦੀ ਟਿੱਕ- ਟਿੱਪਣੀ ਨਹੀਂ ਕੀਤੀ। ਸਾਡੇ ਉਹਨਾਂ ਨੇ ਜੋ ਵੀ ਸਾਡੇ ਟਿੱਪਣੀ ਕੀਤੀ ਆ ਸਾਡੇ ਰਹਿਬਰ ਦੇ ਉੱਤੇ, ਬਹੁਤ ਮੰਦਭਾਗੀ ਆ। ਤੇ ਅਸੀਂ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਚਾਹੁੰਦੇ ਆ ਕਿ ਜਦੋਂ ਵੀ ਕੋਈ ਵੀ ਆ ਬਾਤਚੀਤ ਕਰਨੀ ਹੋਣੀ ਕ- ਕਰਨੀ ਚਾਹੀਦੀ ਹੈ ਤੇ ਕਿਸੇ ਢੰਗ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਆ। ਜਦੋਂ ਅਸੀਂ ਉਹਨਾਂ ਦੇ ਰਹਿਬਰਾਂ ਦੇ ਉੱਤੇ, ਗੁਰੂ ਪੀਰਾਂ ਦੇ ਉੱਤੇ, ਮਹਾਨ ਹਸਤੀਆਂ ਦੇ ਉੱਤੇ ਕਦੀ ਕੋਈ ਮਾੜਾ ਸ਼ਬਦ ਨਹੀਂ ਬੋਲਦੇ। ਉਹਨਾਂ ਨੂੰ ਸਾਡੇ ਦਲਿੱਤਾਂ ਦੇ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਉਹਨਾਂ ਦੀ ਬਦੌਲਤ ਦਲਿਤ ਅੱਜ ਸਮਾਜ ਦੇ ਵਿੱਚ ਖੜੇ ਹੋਏ ਆ। ਤੇ ਉਹਨਾਂ ਨੇ ਜਿਹੜਾ ਇਹਨਾਂ ਦੇ ਉੱਤੇ ਟਿੱਪਣੀ ਗਲਤ ਤਰੀਕੇ ਨਾਲ ਸ਼ਬਦਾਂ ਵਿੱਚ ਕੀਤੀ ਆ, ਮੈਂ ਉਹਦੀ ਬਹੁਤ ਨਿੰਦਣਯੋਗ ਗੱਲ ਕਰਦਾ ਆ, ਮੈਂ ਉਹਦਾ ਬਹੁਤ ਨਿਖੇਧੀ ਕਰਦਾ ਆ। ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ ਆ, ਇਦਾਂ ਦੇ ਜੋ ਸਮਾਜ ਦੇ ਵਿੱਚ ਇਹ ਗੱਲ ਕਰਦੇ ਆ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਇਦਾਂ ਦੀ ਇਦਾਂ ਦੀ ਹਰਕਤ ਕੋਈ ਹੋਰ ਨਾ ਕਰ ਸਕੇ। ਜੇ ਉਹਨੂੰ ਸਮਾਜ ਦੇ ਜੇ ਉਹਨਾਂ ਨੂੰ ਕੋਈ ਕਿਸੇ ਗੱਲ ਦੀ ਟਿੱਪਣੀ ਕਰਨੀ, ਕੋਈ ਹੋਰ ਚੀਜ਼ ਤੇ ਕੀਤੀ ਜਾਣੀ ਚਾਹੀਦੀ ਆ, ਸਾਡੇ ਰਹਿਬਰ ਦੇ ਉੱਤੇ ਕਿਉਂ? ਸਾਡੇ ਜਿਨ੍ਹਾਂ ਨੇ ਸਾਨੂੰ ਸਮਾਜ ਵਿੱਚ ਖੜੇ ਹੋਣ ਦਾ ਅਧਿਕਾਰ ਦਿਵਾਇਆ। ਸਾਡਾ ਹਾਲਾਤ ਇੰਨਾ ਮਾੜਾ ਸੀਗਾ, ਬਾਬਾ ਸਾਹਿਬ ਦੇ ਆਉਣ ਦੇ ਉੱਤੇ ਸਾਡੀ ਜ਼ਿੰਦਗੀ ਸੁਧਰੀ, ਸਾਡੇ ਸਾਡੇ ਸਮਾਜ ਦੀ ਜ਼ਿੰਦਗੀ ਸੁਧਰੀ। ਅਸੀਂ ਤਾਂ ਉਹਦੇ ਲਈ ਜੇ ਕੋਈ ਅਪਸ਼ਬਦ ਬੋਲਦਾ, ਉਹਦੇ ਲਈ ਜਾਨ ਦੇਣ ਨੂੰ ਤਿਆਰ ਆ। ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਇਹ ਚ- ਅਸੀਂ ਬਾਰ-ਬਾਰ ਇਹ ਚੇਤਾਵਨੀ ਦਿੰਦੇ ਆ ਕਿ ਇਦਾਂ ਦੇ ਅਪਸ਼ਬਦ ਨਾ ਬੋਲਣ, ਕਿਉਂਕਿ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ। ਸਾਡਾ ਧਰਮ ਹੀ ਆ ਗੁਰੂ ਗ੍ਰੰਥ ਸਾਹਿਬ, ਸਾਡਾ ਧਰਮ ਆ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪੈਰੋਕਾਰ ਆ। ਸਾਡੇ ਗੁਰੂ ਰਵਿਦਾਸ ਮਹਾਰਾਜ ਦੀ ਉਹਦੇ ਵਿੱਚ ਬਾਣੀ ਆ, ਅਸੀਂ ਉਹਨਾਂ ਦੇ ਪੈਰੋਕਰਤਾ ਆ ਤੇ ਅਸੀਂ ਦਲਿਤ ਆ।
ਦਲਿਤ ਹੋਣ ਦੇ ਨਾਤੇ ਸਾਡਾ ਸਾਡੇ ਸਮਾਜ ਦਾ ਯਾਨੀ ਕਿ ਮਤਲਬ ਜੋ ਸਮਾਜ ਨੂੰ ਸਾਨੂੰ ਸੇਧ ਦਿੱਤੀ ਆ, ਬਾਬਾ ਸਾਹਿਬ ਤੋਂ ਬਗੈਰ ਸਾਨੂੰ ਕਿਸੇ ਨਹੀਂ ਦਿੱਤੀ। ਸਾਡੀ ਜ਼ਿੰਦਗੀ ਜਿਹੜੀ ਸੁਧਰੀ ਆ, ਅੱਜ ਸਾਡੇ ਸਮਾਜ ਦੇ ਬੱਚੇ ਪੜ੍ਹ ਲਿਖ ਕੇ ਵੱਡੇ ਵੱਡੇ ਉੱਚ ਉੱਚ ਕੋਟੀਆਂ ਤੇ ਗਏ ਆ, ਉਹ ਸੰਵਿਧਾਨ ਦੀ ਬਦੌਲਤ ਗਏ ਆ। ਨਹੀਂ ਤਾਂ ਸਾਨੂੰ ਕੋਈ ਪਹਿਲਾਂ ਵੀ ਇਹ ਲੋਕ ਸੀਗੇ ਜਿਹੜੇ ਅੱਜ ਅੱਜ ਸਾਡੇ ਤੇ ਟਿੱਪਣੀਆਂ ਕਰਦੇ ਆ। ਪਹਿਲਾਂ ਸਾਨੂੰ ਖੂਹਾਂ ਤੋਂ ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀਗਾ ਤੇ ਅੱਜ ਸਾਡੇ ਸੰਵਿਧਾਨ ਦੀ ਵਜ੍ਹਾ ਕਰਕੇ ਸਾਡੀ ਜੂਨ ਸੁਧਰੀ ਆ ਤੇ ਉਸ ਉਹ ਸਮਾਜ ਨੂੰ ਸਾਡੇ ਸਮਾਜ ਨੂੰ ਗਲਤ ਤਰੀਕੇ ਨਾਲ ਇਸਤੇਮਾਲ ਕਰ ਰਿਹਾ ਤੇ ਮੈਂ ਮਤਲਬ ਉਹਨਾਂ ਦੀ ਬਹੁਤ ਬਹੁਤ ਨਿੰਦਾ ਕਰਦਾ ਆ।
ਧੰਨਵਾਦ।
ਜੈ ਭੀਮ, ਜੈ ਭਾਰਤ। ਭੀਮ ਜਿੰਦਾ ਰਹੇਗਾ, ਸਾਰੀ ਜ਼ਿੰਦਗੀ ਰਹੇਗਾ, ਸਾਰੇ ਸੰਸਾਰ ਦੇ ਵਿੱਚ ਰਹੇਗਾ, ਕੋਈ ਉਹਨੂੰ ਮਿਟਾਉਣੇ ਵਾਲਾ ਨਹੀਂਗਾ। ਜੈ ਭੀਮ, ਜੈ ਭਾਰਤ।
ਜੈ ਭਾਰਤ। ਅ, ਸੋ ਇਹ ਸਨ doctor B R Ambedkar memorial committee ਦੇ ਨਵੇਂ ਬਣੇ ਪ੍ਰਧਾਨ ਸ਼੍ਰੀਮਾਨ ਅ, ਰਾਮਮੂਰਤੀ ਜੀ। ਸੋ ਸੁਦੇਸ਼ ਚਾਹਲ ਜੀ ਸਾਡੇ ਦਰਮਿਆਨ ਨੇ। ਅ, ਚਾਹਲ ਸਾਹਿਬ, ਹਰ ਵਾਰ ਸਾਡੇ ਜਿਹੜੇ ਮਸੀਹਾ ਨੇ ਉਹਨਾਂ ਨੂੰ ਹੀ, ਦਲਿਤਾਂ ਦੇ ਮਸੀਹਾ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ, ਕੀ ਅ, ਅ, ਸੋਚਦੇ ਹੋ ਤੁਸੀਂ? ਕੀ ਹੈ ਤੁਹਾਡੀ ਸੋਚ?
ਪਹਿਲਾਂ ਤਾਂ ਮੈਂ ਕੇਡੀ ਵਰਲਡ ਪੰਜਾਬ ਨਿਊਜ਼ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਤੇ ਨਾਲ ਦੀ ਨਾਲ ਹੀ ਮੈਂ ਪੰਨੂ ਦੇ ਸ਼ਬਦਾਂ ਦੀ ਘੋਰ ਨਿੰਦਾ ਕਰਦਾ, ਕਿਉਂਕਿ ਉਹਨਾਂ ਨੇ ਸਾਡੇ ਰਹਿਬਰ ਨੂੰ ਰਾਖਸ਼ ਤੱਕ ਦਾ ਬੋਲਿਆ ਔਰ ਉਹਨਾਂ ਨੇ ਕਿਹਾ ਕਿ ਡਾਕਟਰ ਅੰਬੇਡਕਰ ਦਲਿਤਾਂ ਦਾ ਮਸੀਹਾ ਨਹੀਂ ਹੋ, ਗੁਰੂ ਰਵਿਦਾਸ ਦਲਿਤਾਂ ਦਾ ਗੁਰੂ ਆ, ਯਾਨੀ ਕਿ ਉਹਨੇ ਉੱਥੇ ਵੀ ਭਗਤ ਰਵਿਦਾਸ ਕਿਹਾ। ਸਾਡੇ ਤਾਂ ਗੁਰੂ ਰਵਿਦਾਸ ਮਹਾਰਾਜ ਵੀ ਸਾਡੇ ਮਸੀਹਾ ਆ ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਵੀ ਸਾਡੇ ਮਸੀਹਾ ਆ। ਔਰ ਅ, ਗੁਰੂ ਗ੍ਰੰਥ ਸਾਹਿਬ ਸਾਡੇ ਅ, ਬਾਬੂ ਕਾਂਸ਼ੀ ਰਾਮ ਜੀ ਨੇ ਵੀ ਕਿਹਾ ਸੀ ਕਿ ਸਾਡਾ ਮੈਨੀਫੈਸਟੋ ਜਿਹੜਾ ਆ ਗੁਰੂ ਗ੍ਰੰਥ ਸਾਹਿਬ ਆ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਜ਼ਿਆਦਾ ਅ, ਇੱਜ਼ਤ ਕਰਦੇ ਆ, ਸਤਿਕਾਰ ਕਰਦੇ ਆ। ਤੇ ਇਹ ਜਿਹੜਾ ਪੰਨੂ, ਮੈਂ ਇਹਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਆ ਕਿ ਇਹ ਜਿੱਥੇ ਵੀ ਅਮਰੀਕਾ 'ਚ ਕਿਤੇ ਵੀ ਬੈਠਾ ਆ, ਕਿਉਂਕਿ ਬਾਬਾ ਸਾਹਿਬ ਦੇ ਪੈਰੋਕਾਰ ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਬੈਠੇ ਆ। ਜੇ ਪੰਨੂ ਤੇਰਾ ਮੂੰਹ ਤੇ ਨਾ ਨਾ ਰੋਕਿਆ ਸਾਡੇ ਦਲਿਤ ਸਮਾਜ ਦੇ ਪੈਰੋਕਾਰਾਂ ਨੇ, ਬਾਬਾ ਸਾਹਿਬ ਦੇ ਪੈਰੋਕਾਰਾਂ ਨੇ, ਤਾਂ ਤੂੰ ਯਾਦ ਕਰ ਲਈਂ, ਹੁਣ ਤੂੰ ਰੋਡ ਤੇ ਨਿਕਲਣ ਜੋਗਾ ਨਹੀਂ ਬ- ਬਚੂਗਾ। ਇਹ ਤੂੰ ਗਲਤ ਕੰਮ ਕੀਤਾ ਜਿਹੜਾ ਤੂੰ ਇਹ ਅ, ਨੰਗਲ ਪਿੰਡ ਦੇ ਵਿੱਚ, ਫਿਲੌਰ ਨੰਗਲ ਪਿੰਡ ਦੇ ਵਿੱਚ ਜਿਹੜੇ ਤੂੰ ਇਹ ਬਦਤਮੀਜ਼ ਬ- ਜਿਹੜੇ ਵੀ ਬੰਦੇ ਨੇ ਘਟਨਾ ਕੀਤੀ ਆ। ਪਹਿਲਾਂ ਤਾਂ ਅਸੀਂ ਪੰਜਾਬ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਬੰਦੇ ਜਿਹੜੇ ਵੀ ਆ, ਜਿਹੜੇ ਵੀ ਸ਼ੈਤਾਨ ਲੋਕਾਂ ਨੇ ਕੰਮ ਕੀਤਾ ਆ, ਇਹ ਬੰਦੇ ਬਾਰਾਂ ਚੌਦਾਂ ਘੰਟੇ ਦੇ ਵਿੱਚ ਗ੍ਰਿਫਤਾਰ ਹੋਣੇ ਚਾਹੀਦੇ ਆ। ਅਗਰ ਗ੍ਰਿਫਤਾਰ ਨਹੀਂ ਹੁੰਦੇ ਤੇ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋਊਗਾ। ਔਰ ਦੂਜੀ ਗੱਲ ਪੰਨੂ, ਤੂੰ ਇਹ ਗੱਲ ਕੀਤੀ ਆ ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਜਿੱਥੇ ਵੀ ਇਹਨਾਂ ਦੇ ਸਟੈਚੂ ਲੱਗੇ ਆ, ਬੁੱਤ ਲੱਗੇ ਆ, ਇਹ ਕੱਲੇ ਕੱਲੇ ਤੋੜ ਦੋ। ਉਹ ਤੇਰੇ ਪੇ ਦੇ ਵਿੱਚ ਵੀ ਏਡਾ ਦਮ ਨਹੀਂ ਓਏ। ਜਾਂ ਤੂੰ ਆਪਣਾ ਪੂਰਾ ਖਾਲਿਸਤਾਨ ਲੈ ਆ, ਅਸੀਂ ਤੇਰੇ ਖਾਲਿਸਤਾਨ ਤੋਂ ਵੀ ਨਹੀਂ ਡਰਦੇ। ਅਸੀਂ ਸੰਵਿਧਾਨ ਨੂੰ ਮੰਨਦੇ ਤੇ ਸੰਵਿਧਾਨ ਨੂੰ ਮੰਨਦੇ ਰਵਾਂਗੇ। ਤੈਨੂੰ ਇੰਨੀ
ਜੈ ਭੀਮ, ਜੈ ਭਾਰਤ!
ਜੈ ਭੀਮ, ਜੈ ਭਾਰਤ।
ਔਰ ਤੈਨੂੰ ਇੱਕ ਗੱਲ ਦੱਸ ਦਿੰਦੇ ਆ ਕਿ ਸੰਵਿਧਾਨ ਨੂੰ ਵੱਲੋਂ ਉਂਗਲੀ ਵੀ ਕੋਈ ਕਰ ਗਿਆ ਤੇ ਉਹਦਾ ਗੁੱਟ ਲਾ ਦਾਂਗੇ। ਬਾਬਾ ਸਾਹਿਬ ਦੇ ਸਟੈਚੂ ਦੇ ਵੱਲ ਕੋਈ ਉਂਗਲੀ ਵੀ ਕਰ ਗਿਆ ਤੇ ਉਹਦਾ ਗੁੱਟ ਕੀ, ਉਹਦੀ ਧੌਣ ਵੀ ਲਾ ਦਾਂਗੇ। ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਆ। ਇਹਨਾਂ ਨੂੰ ਮੈਂ
ਭੀਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਭੀਮ ਜੀ ਤੇਰੀ ਸੋਚ ਤੇ
ਇਹਨਾਂ ਨੂੰ ਮੈਂ
ਪਹਿਰਾ ਦਿਆਂਗੇ ਠੋਕ ਕੇ।
ਇਹਨਾਂ ਨੂੰ ਮੈਂ ਪਹਿਲਾਂ ਵੀ ਦੱਸ ਦੇਣਾ ਚਾਹੁੰਦਾ ਕਿ ਜਦੋਂ ਵਿਆਨਾ ਕਾਂਡ ਦੇ ਵਿੱਚ ਕਾਂਡ ਹੋਇਆ ਸੀ ਤੇ ਮੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਪਿਆ ਸੀ। ਅੱਜ ਮੈਂ ਪੰਦਰਾਂ ਸਾਲਾਂ ਬਾਅਦ, ਤਿੰਨ ਮਹੀਨੇ ਪਹਿਲਾਂ ਮੈਂ ਬਰੀ ਹੋਇਆ, ਲੇਕਿਨ ਮੈਂ ਕਿਸੇ ਵੀ ਐਦਾਂ ਦੇ ਚੀਜ਼ ਤੋਂ ਡਰਦਾ ਨਹੀਂ ਔਰ ਮੈਂ ਆਪਣੇ ਬਾਬਾ ਸਾਹਿਬ ਲਈ, ਆਪਣੇ ਰਹਿਬਰਾਂ ਲਈ ਅਸੀਂ ਧੌਣ ਵੱਢ ਵੀ ਸਕਦੇ ਤੇ ਧੌਣ ਕੱਟਾ ਵੀ ਸਕਦੇ ਆ। ਜੈ ਭੀਮ, ਜੈ ਭਾਰਤ।
ਜੈ ਭਾਰਤ। ਹਾਂਜੀ ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਬਾਰ-ਬਾਰ ਦੇਸ਼ ਦੇ ਸੰਵਿਧਾਨ ਨਿਰਮਾਤਾ ਨੂੰ ਇੱਕ ਰਾਖਸ਼ ਕਹਿ ਕੇ ਬੁਲਾਇਆ ਗਿਆ, ਕੀ ਕਹਿਣਾ ਤੁਹਾਡਾ?
ਅੱਜ ਟੀਵੀ ਤੇ ਔਰ ਚੈਨਲਾਂ ਤੇ ਜੋ ਖਬਰ ਹੁਣੇ-ਹੁਣੇ ਆਈ ਆ ਵੀ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਬਾਰੇ ਬਹੁਤ ਮਾੜੀ ਟਿੱਪਣੀ ਕੀਤੀ ਆ, ਇਹ ਟਿੱਪਣੀ ਉਹਨਾਂ ਨੂੰ ਕਰਨੀ ਨਹੀਂ ਸੀ ਚਾਹੀਦੀ। ਅਸੀਂ ਨਹੀਂ ਚਾਹੁੰਦੇ ਕਿ ਆਰਐਸਐਸ ਜਿਹੜੀ ਆ ਸਿੱਖਾਂ ਦਾ ਔਰ ਦਲਿਤਾਂ ਦਾ ਜਿਹੜਾ ਭੇੜ ਕਰਾਵੇ। ਅਸੀਂ ਇਹ ਜਿਹੜੀ ਆ ਉਹਨਾਂ ਨੇ ਬਿਆਨ ਦਿੱਤਾ ਕਿ ਬਾਬਾ ਸਾਹਿਬ ਜਿਹੜੇ ਸੀ ਰਾਖਸ਼ ਸੀ, ਬਾਬਾ ਸਾਹਿਬ ਰਾਖਸ਼ ਨਹੀਂ ਸੀ, ਬਾਬਾ ਸਾਹਿਬ ਸਾਡੇ ਦੇਵਤਾ ਸੀ, ਸਾਡੇ ਰਹਿਬਰ ਸੀ, ਜਿਨ੍ਹਾਂ ਦੇ ਕਰਕੇ ਦੱਬੇ ਕੁਚਲੇ ਤੇ ਲਤਾੜੇ ਹੋਏ ਲੋਕ ਜਿਹੜੇ ਆ ਉਹ ਆਪਣਾ ਜੀਵਨ ਜਿਹੜਾ ਬਸਰ ਕਰ ਰਹੇ ਆ, ਉੱਚੇ ਉੱਚੇ ਅਹੁਦਿਆਂ ਤੇ ਗਏ ਆ। ਉਹਨਾਂ ਨੇ ਜੋ ਸੰਵਿਧਾਨ ਲਿਖਿਆ ਉਹ ਧਰਮ ਨਿਰਪੱਖ ਸੰਵਿਧਾਨ ਆ, ਇਸ ਤੋਂ ਵਧੀਆ ਸੰਵਿਧਾਨ ਜਿਹੜਾ ਹੋ ਨਹੀਂ ਸਕਦਾ। ਤੇ ਇਸ ਤੋਂ ਇਲਾਵਾ ਜਿਹੜਾ ਫਿਲੌਰ ਦੇ ਵਿੱਚ ਨੰਗਲ ਪਿੰਡ ਦੇ ਵਿੱਚ ਜਿਹੜਾ ਇਹ ਉਹਨਾਂ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਖਾਲਿਸਤਾਨ ਦੇ ਬਾਰੇ ਵਿੱਚ ਕੁਝ ਲਿਖਿਆ, ਉਸ ਦੀ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਅਤੇ ਪੰਨੂ ਨੂੰ ਅਸੀਂ ਆਪਣੇ ਦਲਿਤ ਸਮਾਜ ਵੱਲੋਂ ਇਹ ਚੇਤਾਵਨੀ ਦਿੰਦੇ ਹਾਂ ਕਿ ਇੱਦਾਂ ਦੇ ਬਿਆਨ ਦੇਣੇ ਛੱਡ ਦੇਵੇ, ਨਹੀਂ ਤਾਂ ਬਾਬਾ ਸਾਹਿਬ ਦੇ ਜਿਹੜੇ ਪੈਰੋਕਾਰ ਆ ਇਕੱਲੇ ਇੰਡੀਆ ਵਿੱਚ ਨਹੀਂ, ਵਰਲਡ ਦੇ ਵਿੱਚ ਵੀ ਇਹ ਬੈਠੇ ਆ, ਉਹਨੂੰ ਮੂੰਹ ਤੋੜਵਾ ਜਵਾਬ ਦੇਣਗੇ।
ਜਵਾਬ ਦੇਣਗੇ।
ਇਹ ਇਹਨਾਂ ਨੇ ਕੰਮ ਕਰਕੇ ਜੋ ਬਿਆਨ ਦਿੱਤਾ ਹੈ ਬਾਬਾ ਸਾਹਿਬ ਸਾਡੇ ਰਹਿਬਰ ਦੇ ਬਾਰੇ ਵਿੱਚ, ਇਹ ਇਹਨਾਂ ਬਹੁਤ ਇਹਨਾਂ ਨੇ ਮਾੜਾ ਕੀਤਾ ਆ। ਅਸੀਂ ਦੁਬਾਰਾ ਫਿਰ ਉਹਨਾਂ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਚੌਦਾਂ ਅਪ੍ਰੈਲ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਆ ਰਿਹਾ ਆ, ਉਹਨਾਂ ਨੂੰ ਇੱਦਾਂ ਦੇ ਬਿਆਨ ਦੇ ਕੇ ਲੋਕਾਂ ਦੇ ਵਿੱਚ ਜਿਹੜੀ ਆ ਲੜਾਈ ਝਗੜਾ ਤੇ ਫਸਾਦ ਕਰਾਉਣ ਦਾ ਜਿਹੜਾ ਉਹਨਾਂ ਨੇ ਇਹ ਕੰਮ ਕੀਤਾ ਆ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਨਿੰਦਿਆ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਜੈ ਭਾਰਤ। ਹਾਂਜੀ ਪ੍ਰਧਾਨ ਸਾਹਿਬ, ਦਲਿਤਾਂ ਦੇ ਮਸੀਹਾ, ਨਾਰੀ ਜਾਤੀ ਦੇ ਉଦ୍ਧਾਰਕ ਹੋਣਾ ਬਾਰੇ ਇੰਨੇ ਵੱਡੇ ਅਪਸ਼ਬਦ ਬੋਲਣਾ ਕਿੱਥੋਂ ਤੱਕ ਜਾਇਜ਼?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਸਾਡੇ ਦਲਿਤਾਂ ਦੇ ਮਸੀਹਾ, ਕਰੋੜਾਂ ਕਰੋੜਾਂ ਲੋਕਾਂ ਦੇ ਮਸੀਹਾ, ਨਾਰੀ ਦੇ ਮੁਕਤੀ ਦਾਤਾ, ਵਿਸ਼ਵ ਰਤਨ, ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬਾਰੇ ਜੋ ਗੁਰਪ੍ਰਤਾਪ ਪੰਨੂ ਨੇ ਜੋ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ, ਜੋ ਉਹਨਾਂ ਨੇ ਉਹਨਾਂ ਦੇ ਪ੍ਰਤੀ ਇੰਨੀ ਮਾੜੀ ਸ਼ਬਦਾਵਲੀ ਤੇ ਇੰਨੇ ਮਾੜੇ ਵਿਚਾਰ ਰੱਖੇ ਨੇ, ਮੈਂ ਸਮਝਦਾ ਕਿ ਕੋਈ ਇਨਸਾਨ ਜਿਹੜਾ ਇਸ ਤਰ੍ਹਾਂ ਦੇ ਵਿਚਾਰ ਨਹੀਂ ਰੱਖ ਸਕਦਾ।
ਠੀਕ ਹੈ, ਇੱਥੇ ਆ ਜਾਓ, ਬੋਲਣਾ
ਉਹਦੇ ਵਿੱਚ ਕੋਈ ਇਨਸਾਨੀਅਤ ਵਾਲੀ ਗੱਲ ਨਹੀਂ ਆ, ਕਿਉਂਕਿ ਉਹ ਬੰਦਾ ਮੂੰਹ ਦੇ ਵਿੱਚੋਂ ਸ਼ਬਦ ਨਹੀਂ, ਉਹ ਇੱਕ ਗੰਦ ਉਗਲ ਰਿਹਾ, ਜਿਹੜਾ ਕਿ ਸੁਣਨ ਨੂੰ ਵੀ ਬਹੁਤ ਬੁਰਾ ਲੱਗਦਾ। ਉਹਨੂੰ ਇਹ ਨਹੀਂ ਪਤਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕੌਣ ਸੀ। ਜੇ ਉਹਨੇ ਇਸ ਬਾਰੇ ਸਮਝਿਆ ਹੁੰਦਾ ਜਾਂ ਮਾੜਾ ਮੋਟਾ ਪੜ੍ਹਿਆ ਲਿਖਿਆ ਹੁੰਦਾ ਤਾਂ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਉਹ ਨਹੀਂ ਕਰਦਾ।
ਜੀ।
ਤੇ ਇਹ ਇਹ ਜਿਹੜੇ ਸ਼ਬਦ ਬੋਲੇ ਗਏ ਆ, ਇਹ ਸਾਰੇ ਦੇਸ਼ ਲਈ ਸ਼ਰਮ ਦੀ ਗੱਲ ਆ। ਇਕੱਲੇ ਦਲਿਤ ਲੋਕਾਂ ਲਈ ਤਾਂ ਹੈ ਹੀ ਆ, ਪਰ ਪੂਰੇ ਦੇਸ਼ ਦੇ ਨਿਰਮਾਤਾ, ਜਿਹੜੇ ਸੰਵਿਧਾਨ ਦੇ ਨਿਰਮਾਤਾ, ਉਹਨਾਂ ਦੇ ਲਈ ਇਦਾਂ ਦੀ ਸ਼ਬਦਾਵਲੀ ਬੋਲਣੀ, ਅਸੀਂ ਉਸ ਸ਼ਬਦਾਵਲੀ ਦੀ ਪੂਰੇ ਦਲਿਤ ਸਮਾਜ ਵੱਲੋਂ ਘੋਰ ਨਿੰਦਿਆ ਕਰਦੇ ਹਾਂ ਔਰ ਗੁਰਪ੍ਰਤਾਪ ਸਿੰਘ ਪੰਨੂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਗੁਰਪ੍ਰਤਾਪ ਸਿੰਘ, ਤੂੰ ਜਿੱਥੇ ਵੀ ਦੁਨੀਆ ਦੇ ਵਿੱਚ ਹੈਗਾ ਤੇ ਤੈਨੂੰ ਇੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਕਦੇ ਵੀ ਬਖਸ਼ਣਗੇ ਨਹੀਂ। ਔਰ ਉਹ ਕਹਿ ਰਿਹਾ ਵੀ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜ ਦਿਓ, ਲਾਹ ਦਿਓ।
ਸਰ, ਬਿਲਕੁਲ ਤੁਸੀਂ ਸਹੀ ਕਿਹਾ। ਉਹਨਾਂ ਉਹ ਪੰਨੂ ਆਖ ਰਿਹਾ ਸੂਬਾ ਪੰਜਾਬ ਦੀ ਜਿਹੜੀ ਜਨਤਾ ਹੈ ਉਹਨੂੰ ਭੜਕਾ ਰਿਹਾ। ਉਹ ਆਖ ਰਹੇ ਨੇ ਕਿ ਜਿਹੜੇ ਬਾਬਾ ਸਾਹਿਬ ਦੇ ਬੁੱਤ ਨੇ ਉਹਨਾਂ ਨੂੰ ਉਤਾਰ ਕੇ ਗੁਰੂ ਰਵਿਦਾਸ ਦੇ ਬੁੱਤ ਲਗਾ ਦਿਓ, ਤੁਸੀਂ ਇਹਨਾਂ ਨੂੰ ਉਤਾਰੋ। ਇਹ ਕਿੱਥੋਂ ਤੱਕ ਜਾਇਜ਼ ਹੈ?
ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਮਤਾ, ਸਮਾਨਤਾ ਦੇ ਭਾਈਚਾਰੇ ਦਾ ਪ੍ਰਤੀਕ ਜੋ ਗੁਰੂ ਗ੍ਰੰਥ ਸਾਹਿਬ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਸੀ, ਉਸੇ ਸੋਚ ਨੂੰ ਹੀ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਅੰਕਿਤ ਕੀਤਾ। ਔਰ ਉਹ ਸੰਵਿਧਾਨ ਇਕੱਲੇ ਦਲਿਤਾਂ ਦੇ ਲਈ ਨਹੀਂ ਆ, ਉਹ ਸਰਬ ਸਮਾਜ ਲਈ, ਹਿੰਦੂਆਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ, ਘੱਟ ਗਿਣਤੀਆਂ ਨੂੰ, ਐਸਸੀ, ਐਸਟੀ, ਓਬੀਸੀ ਲਈ, ਦਲ ਨਾਰੀ ਲਈ, ਉਹ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਦਿੰਦਾ।
ਇੱਥੇ
ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸ ਆਧਾਰ ਤੇ ਕਹਿ ਰਿਹਾ, ਕਿਉਂਕਿ ਅੱਜ ਤੱਕ ਮੈਨੂੰ ਇਹ ਦੱਸੋ, ਕਿਸੇ ਸਿੱਖ ਨੂੰ ਕੋਈ ਕਿਸੇ ਰਾਸ਼ਟਰਪਤੀ ਬਣਨ ਤੋਂ ਸੰਵਿਧਾਨ ਨੇ ਰੋਕਿਆ?
ਕਦੇ ਨਹੀਂ।
ਕਿਸੇ ਸਿੱਖ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਕਿਸੇ ਸੰਵਿਧਾਨ ਨੇ ਰੋਕਿਆ ਬਾਬਾ ਸਾਹਿਬ ਦੇ ਨੇ? ਜਾਂ ਕਿਸੇ ਸਿੱਖ ਨੂੰ ਮੁੱਖ ਮੰਤਰੀ ਬਣਨ ਤੋਂ ਸੰਵਿਧਾਨ ਨੇ ਰੋਕਿਆ? ਮੈਨੂੰ ਦੱਸੋ ਵੀ ਸਿੱਖਾਂ ਨੂੰ ਕੀ ਨਹੀਂ ਦਿੱਤਾ? ਸਾਰੇ ਅਧਿਕਾਰ, ਕੋਈ ਕੋਈ ਕਿਸੇ ਸੈਨਾਪਤੀ ਬਣਿਆ ਹੋਇਆ, ਕੋਈ ਨੇਵੀ ਦੇ ਵਿੱਚ ਆ, ਔਰ ਫਿਰ ਵੀ ਇਹ ਬੰਦਾ ਜਿਹੜਾ ਉੱਥੇ ਭੜਕਾ ਕੇ, ਇਹਨੂੰ ਅਸੀਂ ਕੋਈ ਬੰਦਾ ਨਹੀਂ ਸਮਝਦੇ। ਇਹ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀ ਗੱਲ ਕਰ ਰਿਹਾ ਔਰ ਇਹ ਬਹੁਤ ਹੀ ਮਾੜੀ ਗੱਲ ਆ। ਜਿਹੜੀ ਨੰਗਲ ਪਿੰਡ ਦੇ ਵਿੱਚ ਜਿਹੜੀ ਘਟਨਾ ਹੋਈ ਆ, ਉਸ ਦੇ ਸੰਬੰਧ ਦੇ ਵਿੱਚ ਵੀ ਮੈਂ ਸਰਕਾਰ ਨੂੰ, ਸੂਬਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਇਹੋ ਜਿਹੇ ਜਿਹੜੇ ਮੰਦਬੁੱਧੀ ਲੋਕ ਆ ਔਰ ਜਿਨ੍ਹਾਂ ਦਾ ਦਿਮਾਗ ਦੇ ਵਿੱਚ ਗਲਤ ਜਿਨ੍ਹਾਂ ਦੀ ਟੈਂਡੈਂਸੀ ਆ, ਉਹਨਾਂ ਨੂੰ ਫੜ ਕੇ ਅੰਦਰ ਧੱਕਿਆ ਜਾਵੇ ਤੇ ਐਨਐਸਏ ਲਗਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕੀ ਹਲਕਾ ਨਕੋਦਰ ਦੇ ਵਿੱਚ ਵੀ ਬਹੁਤ ਸਾਰੇ ਸ਼ਹਿਰਾਂ ਪਿੰਡਾਂ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਲੱਗੇ ਨੇ, ਉਹਦੀ ਜਿਹੜੀ ਸੁਰੱਖਿਆ ਯਕੀਨੀ ਬਣਾਉਣ ਲਈ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰੋਗੇ?
ਅਸੀਂ ਤਾਂ ਦੇਖੋ ਜੀ, ਪਹਿਲਾਂ ਵੀ ਅਸੀਂ ਮੰਗ ਕਰਦੇ ਹਾਂ, ਲੇਕਿਨ ਹੁਣ ਵੀ ਅਸੀਂ ਮੰਗ ਕਰਦੇ ਹਾਂ ਕਿ ਜਿੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਪ੍ਰਤਿਮਾ ਸਥਾਪਿਤ ਆ, ਔਰ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਆ ਇਹ ਪ੍ਰਤਿਮਾਵਾਂ, ਪੂਰੇ ਇੰਡੀਆ ਦੇ ਵਿੱਚ, ਇੰਡੀਆ ਦੇ ਵਿੱਚ ਵੀ ਨਹੀਂ ਆ, ਪੂਰੇ ਵਰਲਡ ਦੇ ਵਿੱਚ ਇਹ ਪ੍ਰਤਿਮਾਵਾਂ ਲੱਗੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ।
ਪੂਰੀ ਦੁਨੀਆ ਦੇ।
ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਇੱਕ ਸਕਾਲਰ ਸਨ, ਉਹਨਾਂ ਦੇ ਵਿਚਾਰ ਇਕੱਲੇ ਭਾਰਤ ਦੇ ਸੰਵਿਧਾਨ ਦੇ ਵਿੱਚ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੇ ਜਿਹੜੇ ਮਨੁੱਖੀ ਅਧਿਕਾਰ ਕਮਿਸ਼ਨ ਆ ਵਰਲਡ ਦਾ, ਉਹਨਾਂ ਦੇ ਵਿਚਾਰਾਂ ਨੂੰ ਉੱਤੇ ਵਿਚਾਰ ਕਰਕੇ ਉਹਨਾਂ ਨੂੰ ਲਾਗੂ ਕਰਦਾ। ਤੇ ਮੈਂ ਤਾਂ ਸੂਬਾ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸਟੈਚੂ ਲਗਾਏ ਗਏ ਆ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਔਰ ਇਹੋ ਜਿਹੇ ਜਿਹੜੇ ਗਲਤ ਅਨਸਰ ਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਧੰਨਵਾਦ ਜੀ, ਧੰਨਵਾਦ। ਹਾਂਜੀ ਸੁਰਿੰਦਰ ਵੀਰ। ਸਰ, ਬਹੁਤ ਹੀ ਨਿੰਦਣਯੋਗ ਘਟਨਾ। ਸੋ ਡਾਕਟਰ ਭੀਮ ਰਾਓ ਅੰਬੇਡਕਰ ਬਾਰੇ ਇੱਕ ਖਾਲਿਸਤਾਨੀ ਪੰਨੂ ਜਿਹੜਾ ਕਿ ਅਮਰੀਕਾ ਦੇ ਵਿੱਚ ਬੈਠਾ ਬਹੁਤ ਹੀ ਗਲਤ ਇੱਕ ਬਕਵਾਸ ਆਪਾਂ ਕਹਿ ਸਕਦੇ ਹੋ ਕਰ ਰਿਹਾ, ਕੀ ਕਹਿਣਾ ਤੁਹਾਡਾ?
ਜੈ ਭੀਮ, ਜੈ ਭਾਰਤ। ਆ ਹੁਣੇ ਦਸ ਮਿੰਟ ਪਹਿਲਾਂ ਸਾਨੂੰ ਇਸ ਖਬਰ ਦੇ ਬਾਰੇ ਪਤਾ ਲੱਗਾ। ਬਹੁਤ ਮਨ ਨੂੰ ਬਹੁਤ ਜਾਣੀ ਕਿ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਤਿਣਕਾ ਤਿਣਕਾ ਅਸੀਂ ਇਕੱਠਾ ਕਰਕੇ ਅੱਜ ਇਸ ਮੁਕਾਮ ਦੇ ਉੱਤੇ ਅਸੀਂ ਪਹੁੰਚੇ ਆ। ਸਾਡਾ ਕਿਸੇ ਨੇ ਵੀ ਸਾਡਾ ਕੋਈ ਸਾਥ ਨਹੀਂ ਦਿੱਤਾ ਤੇ ਅੱਜ ਅਸੀਂ ਜੇਕਰ ਤਾਂ ਜਾਂ ਸਾਡੇ ਬੱਚੇ ਅੱਜ ਇੰਨੀਆਂ ਇੰਨੀਆਂ ਡਿਗਰੀਆਂ ਕਰਕੇ ਅੱਜ ਦੇਸ਼ੋਂ ਵਿਦੇਸ਼ ਬੜ ਬੜੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹੇ ਆ, ਉਹ ਸਿਰਫ ਬਾਬਾ ਸਾਹਿਬ ਦੀ ਬਦੌਲਤ ਆ।
ਇੱਧਰ ਦੇ ਨਾਲ ਨੂੰ ਹੋਵੇ।
ਬਾਕੀ ਜਿਹੜਾ ਪੰਨੂ ਸਾਹਿਬ ਉਹਨਾਂ ਨੇ ਇਹ ਮਤਲਬ ਬਿਆਨ ਦਿੱਤਾ ਹੈ, ਬਹੁਤ ਨਿੰਦਣਯੋਗ ਹੈ। ਔਰ ਪੰਨੂ ਸਾਹਿਬ ਨੂੰ ਮੈਂ ਇਹ ਬੇਨਤੀ ਕਰਦਾ ਕਿ ਅਗਰ ਇਦਾਂ ਦੇ ਬਿਆਨ ਦੇਣ ਦੇ ਨਾਲ ਕਿ ਬਾਬਾ ਸਾਹਿਬ ਦਾ ਸੰਵਿਧਾਨ ਰੁਕ ਜਾਏਗਾ, ਕਿ ਬਾਬਾ ਸਾਹਿਬ ਦੇ ਚੌਦਾਂ ਅਪ੍ਰੈਲ ਜਿਹੜੇ ਜਨਮ ਦਿਹਾੜੇ ਮਨਾਏ ਜਾਂਦੇ ਆ ਪੂਰੇ ਵਰਲਡ ਦੇ ਵਿੱਚ, ਉਹ ਰੁਕ ਜਾਣਗੇ? ਕਦੀ ਵੀ ਨਹੀਂ। ਤੇਰੀ ਬਕਵਾਸ ਕੀਤੀ ਕਿਸੇ ਕੰਮ ਨਹੀਂ, ਇਹ ਤੇਰੀ ਜਿਹੜੀ ਬਕਵਾਸ ਹੈ ਤੇਰੇ ਕੋਲ ਹੀ ਰਹਿ ਜਾਣੀ ਹੈ, ਕਿਉਂਕਿ ਚੌਦਾਂ ਅਪ੍ਰੈਲ ਦਾ ਬਾਬਾ ਸਾਹਿਬ ਦਾ ਜਨਮ ਦਿਹਾੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਣਾ, ਤੂੰ ਰੋਕ ਲਈ।
ਬਿਲਕੁਲ
ਉਸ ਤੋਂ ਬਾਅਦ ਦੇ ਵਿੱਚ ਆਪਣੇ ਸੰਤ ਆਪਣੇ ਰਾਮਾਨੰਦ ਮਹਾਰਾਜ ਜੀ ਹੁਣਾਂ ਦਾ ਬਿਆਨਾ ਕਾਂਡ ਹੋਇਆ ਸੀ, ਉਸ ਟਾਈਮ ਸਾਡੇ ਜਿੰਨੇ ਵੀ ਸਾਡੇ ਸਮਾਜ ਨੇ ਜੋ ਕਰਕੇ ਦਿਖਾ ਲਿਆ, ਉਦੋਂ ਵੀ ਵੱਧ ਹੋਏਗਾ।
ਅੱਗਾਂ ਲੱਗਣਗੀਆਂ ਔਰ ਜਿਹਨੇ ਕਿਸੇ ਨੇ ਰੋਕਣਾ ਹੋਊਗਾ ਰੋਕ ਲਵੇ, ਪਰ ਲੇਕਿਨ ਅਸੀਂ ਅੱਜ ਵੀ ਗੜਸ ਨਾਲ ਇਹ ਗੱਲ ਕਹਿ ਸਕਦੇ, ਜੇਕਰ ਅਸੀਂ ਜੀਨੇ ਆ ਤਾਂ ਜੀਨੇ ਆ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਕੋਈ ਰੋਕ ਨਹੀਂ ਸਕਦਾ। ਸਾਡਾ ਸਿਰ ਕਲਮ ਹੋ ਜਾਵੇ, ਲੇਕਿਨ ਬਾਬਾ ਸਾਹਿਬ ਦੇ ਜਨਮ ਦਿਹਾੜੇ, ਬਾਬਾ ਸਾਹਿਬ ਦੇ ਜੋ ਵੀ ਆ, ਪੂਰੇ ਵਰਲਡ ਦੇ ਵਿੱਚ ਮਨਾਏ ਜਾਣਗੇ। ਬਾਕੀ ਬਹੁਤ ਨਿੰਦਰਯੋਗ ਗੱਲ ਆ। ਬਾਕੀ ਪ੍ਰਸ਼ਾਸਨ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ, ਮੇਰੇ ਜਿੰਨੇ ਵੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਪ੍ਰਧਾਨ ਜੀ ਆ, ਉਹਨਾਂ ਸਾਰਿਆਂ ਨੇ ਜੋ ਬਿਆਨ ਦਿੱਤੇ ਆ, ਮੈਂ ਉਹਨਾਂ ਨਾਲ ਪੂਰਾ ਨਿਰਭਰ ਆ, ਉਹਨਾਂ ਨਾਲ ਸਹਿਮਤ ਆ। ਬਾਕੀ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਕਿ ਜੇਕਰ ਨੰਗਲ ਦੇ ਵਿੱਚ, ਫਿਲੌਰ ਦੇ ਵਿੱਚ ਉਹਨਾਂ ਨੇ ਇਦਾਂ ਮਤਲਬ ਬਾਬਾ ਸਾਹਿਬ ਦੇ ਸਟੈਚੂ ਨੂੰ ਕੀਤੀ ਆ, ਜੇਕਰ ਕਿਤੇ ਇੱਥੇ ਨਕੋਦਰ ਦੇ ਵਿੱਚ ਅਗਰ ਲਾਗੇ ਛਾਗੇ ਪਿੰਡਾਂ ਦੇ ਵਿੱਚ ਕਿਤੇ ਇਦਾਂ ਦੀ ਕੋਈ ਗੱਲਬਾਤ ਹੋ ਗਈ, ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਬਹੁਜਨ ਸਮਾਜ ਦਿਖਾਲੂਗਾ ਕਿ ਅਸੀਂ ਕੀ ਆ।
ਧੰਨਵਾਦ ਜੀ, ਜੈ ਭੀਮ।
ਜੈ ਭੀਮ, ਜੈ ਭਾਰਤ।
ਜੈ। ਹਾਂਜੀ ਵੀਰ, ਪੰਨੂ ਵੱਲੋਂ ਖਾਲਿਸਤਾਨੀ ਸਮਰਥਕਾਂ ਨੂੰ ਕਿਹਾ ਜਾ ਰਿਹਾ ਕਿ ਚੌਦਾਂ ਅਪ੍ਰੈਲ ਵਾਲੇ ਦਿਨ ਤੁਸੀਂ ਆਪਣੇ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਭੀਮ ਰਾਓ ਹੁਣਾਂ ਦੇ ਜਿਹੜੇ ਆ ਪ੍ਰਤਿਮਾਵਾਂ, ਉਹਨਾਂ ਦੇ ਸਟੈਚੂ ਉਖਾੜ ਕੇ ਸੁੱਟ ਦਿਓ। ਕੀ ਕਹਿਣਾ ਤੁਹਾਡਾ?
ਜੈ ਭੀਮ ਜੀ ਸਾਰਿਆਂ ਨੂੰ। ਪਹਿਲੀ ਤਾਂ ਗੱਲ ਇਹ ਕਿ ਉਹ ਖਾਲਿਸਤਾਨੀ ਨਹੀਂ ਹੈਗਾ। ਇਹ ਖੱਚਰ ਇਦਾਂ ਦੇ ਖਾਲਿਸਤਾਨੀ ਨਹੀਂ ਹੋ ਸਕਦੇ।
ਠੀਕ,
ਨਾ ਹੀ ਉਹ ਸਿੱਖ ਆ, ਨਾ ਹੀ ਉਹ ਹਿੰਦੂ ਆ, ਨਾ ਹੀ ਉਹ ਮੁਸਲਮਾਨ ਆ। ਇਹ ਖੱਚਰ ਆ। ਮੈਂ ਤਾਂ ਸਿੱਧੀ ਕਹੂੰਗਾ ਗੱਲ ਵੀ ਇਹ ਖੱਚਰ ਆ ਤੇ ਖੱਚਰ ਦੀ ਗੱਲ ਕੋਈ ਨਾ ਸੁਣੇ।
ਬਿਲਕੁਲ।
ਇਹ ਬਕਵਾਸ ਮਾਰਦਾ ਵਾਧੂ ਦੀ। ਇਹਨੂੰ ਨਹੀਂ ਪਤਾ ਵੀ ਦਲਿਤ ਸਮਾਜ ਹੈ ਕੀ ਚੀਜ਼ ਆ। ਇਹਨੂੰ ਪਤਾ ਹੋਵੇ ਤਾਂ ਇਦਾਂ ਦੀ ਬਕਵਾਸ ਮਾਰੇ? ਹੁਣ ਇਹਦੇ ਛਿੱਤਰ ਪਰੇਡ ਹੋਣਾ ਥੋੜੇ ਦਿਨਾਂ ਤੱਕ। ਉਹ ਸਾਡੇ ਜਿਹੜੇ ਪੈਰੋਕਾਰ ਬੈਠੇ ਆ ਬਾਹਰ, ਉਹੀ ਇਹਦਾ ਛਿੱਤਰ ਪਰੇਡ ਕਰਨਗੇ ਤੇ ਇਹ ਮਾਫੀਆਂ ਮੰਗੂਗਾ। ਇਹ ਆਰਐਸਐਸ ਦਾ ਦੱਲਾ ਆ, ਇਹਦੇ ਮਗਰ ਨਾ ਲੱਗੋ। ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ।
ਵੀਰ, ਸੂਬੇ ਦੇ ਵਿੱਚ ਦੋ ਘਟਨਾਵਾਂ ਹੋ ਚੁੱਕੀਆਂ ਨੇ। ਇੱਕ ਅੰਮ੍ਰਿਤਸਰ ਹੋਈ ਸੀ, ਤੁਹਾਨੂੰ ਪਤਾ ਹੈ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦਾ ਨਿਰਾਦਰ ਕੀਤਾ ਗਿਆ।
ਹਾਂਜੀ,
ਹੁਣ ਇੱਕ ਇਹ ਜਿਹੜੀ ਫਿਲੌਰ ਨੇੜੇ ਪਿੰਡ ਦੇ ਵਿੱਚ ਹੋਈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਤੁਹਾਨੂੰ ਮੈਂ ਜਦੋਂ ਦੱਸੀ ਜਾਂਦਾ ਕਿ ਇਹ ਆਰਐਸਐਸ ਦੇ ਬੰਦੇ ਆ, ਉਹੀ ਕਰਵਾਉਂਦੇ ਆ। ਇਹ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਪੰਜਾਬ ਦਾ ਵੀ ਕਰਨਾ ਚਾਹੁੰਦੇ ਆ। ਪਰ ਪੰਜਾਬ ਦੇ ਲੋਕ ਜੇ ਸਮਝਦਾਰ ਹੋਣਗੇ, ਜਾਗਰੂਕ ਹੋਣਗੇ, ਤਾਂ ਇਦਾਂ ਦੀਆਂ ਖੱਚਾਂ ਦੇ ਮਗਰ ਨਾ ਲੱਗਣਗੇ, ਆਰਐਸਐਸ ਦੇ ਮਗਰ ਨਾ ਲੱਗਣਗੇ।
ਸੋ ਐਂਡ ਵਿੱਚ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ?
ਇੱਕ ਗੱਲ ਹੋਰ, ਇਹ ਇਹਨੇ ਕਿਹਾ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਿਹਾ।
ਜੀ।
ਭਗਤ ਪਤਾ ਕੌਣ ਕਹਿੰਦੇ ਆ ਉਹਨਾਂ ਨੂੰ? ਜਿਹੜੇ ਇਨਸਾਨੀ, ਜਾਣੀ ਕਿ ਇਨਸਾਨ ਤੋਂ ਥੋੜੇ ਥੱਲੇ ਆ, ਇਨਸਾਨ ਪੂਰੇ ਨਹੀਂ, ਇਨਸਾਨ ਤੋਂ ਥੱਲੇ ਆ, ਇਨਸਾਨ ਦੇ ਲੈਵਲ ਤੋਂ, ਜਿੱਦਾਂ ਇਹਦੇ ਵਰਗੀਆਂ ਖੱਚਾਂ, ਉਹੀ ਭਗਤ ਕਹਿੰਦੇ ਆ। ਨਹੀਂ ਤਾਂ ਬਾਕੀ ਸਾਰੇ ਗੁਰੂ ਹੀ ਕਹਿੰਦੇ, ਕਿਉਂਕਿ ਸਾਰੇ ਦੁਨੀਆ ਨੂੰ ਪਤਾ ਕਿ ਉਹ ਗੁਰੂ ਹੋਏ ਆ।
ਸੋ ਵੀਰ, ਸ਼ਹਿਰ ਨਕੋਦਰ ਦੇ ਵਿੱਚ ਮੁਹੱਲਾ ਗੁਰੂ ਰਵਿਦਾਸਪੁਰਾ ਦੀ ਜੇਕਰ ਗੱਲ ਕਰੀਏ, ਬੜਾ ਹੀ ਵੱਡਾ ਮਿਸ਼ਨਰੀ ਮੁਹੱਲਾ ਔਰ ਬਾਬਾ ਸਾਹਿਬ ਹੋਣਾਂ ਦੀ ਸੋਚ ਨੂੰ ਲੈ ਕੇ ਸ਼ੁਰੂ ਤੋਂ ਹੀ ਇੱਥੋਂ ਦੇ ਬਜ਼ੁਰਗ ਔਰ ਇੱਥੋਂ ਦਾ ਯੂਥ ਚੱਲਿਆ ਹੈ।
ਜੀ ਜੀ
ਤੁਹਾਡੇ ਵੱਲੋਂ ਇੱਕ ਠੋਕਵਾਂ ਜਵਾਬ ਕੀ ਹੈ ਐਂਡ ਦੇ ਵਿੱਚ, ਲਾਸਟ ਦੇ ਵਿੱਚ ਪੰਨੂ ਨੂੰ?
ਪੰਨੂ ਨੂੰ ਬਸ ਇਹੀ ਮੈਂ ਕਹਿਣਾ ਚਾਹੁੰਦਾ ਕਿ ਬਸ ਠੋਕ ਦਿਓ ਇਹਨੂੰ, ਤੇ ਠੁਕੂਗਾ ਵੀ ਇਹ।
ਧੰਨਵਾਦ, ਧੰਨਵਾਦ ਜੀ। ਜੈਕਾਰੇ ਲਾ ਦਿਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸੋ ਪਿਆਰੇ ਵੀਰੋ, ਇਸ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ,
ਭੀਮ ਜੀ ਤੇਰੀ ਸੋਚ ਤੇ ਭੀਮ ਜੀ ਤੇਰੀ ਸੋਚ ਤੇ जो हमसे टकराएगा जो हमसे टकराएगा
ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
ਭੀਮ ਜੀ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਭੀਮ।